ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਵਾਕਈ ਹੀ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ। ਸੰਗਤ ਦਾ ਉਤਸ਼ਾਹ ਲਗਾਤਾਰ ਦੇਖਣ ਨੂੰ ਮਿਲ ਰਿਹਾ ਔਰ ਠਾਠਾ ਮਾਰਦਾ ਇਕੱਠ ਜੋ ਹੈ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਇਹ ਤਸਵੀਰ ਇਸ ਮੌਕੇ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਕਿ ਖਾਸ ਤੌਰ ਤੇ ਚੌਰ ਸਾਹਿਬ ਕੀਤੇ ਜਾ ਰਹੇ ਨੇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਅਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਕੁੱਲ ਖਲਕਤ ਅੱਜ ਉਸ ਸਰਬੰਸਦਾਨੀ ਨੂੰ ਯਾਦ ਕਰ ਰਹੀ ਹੈ ਜਿਸ ਨੇ ਜ਼ਬਰ ਜ਼ੁਲਮ ਦੇ ਖਿਲਾਫ ਡਟ ਕੇ ਸਾਹਮਣਾ ਕੀਤਾ ਔਰ ਸਾਡੇ ਲਈ, ਕੌਮ ਲਈ ਸਿਰਫ ਪਰਿਵਾਰ ਹੀ ਨਹੀਂ ਵਾਰਿਆ, ਆਪਣਾ ਆਪਾ ਵੀ ਕੁਰਬਾਨ ਕਰ ਦਿੱਤਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਕਿਹਾ ਜਾਂਦਾ ਹੈ। ਪਹਿਲਾਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਸਿਰਜਿਆ ਔਰ ਉਸ ਤੋਂ ਬਾਅਦ ਖੁਦ ਵੀ ਅੰਮ੍ਰਿਤਪਾਨ ਕੀਤਾ, ਪੰਜ ਪਿਆਰੇ ਸਾਜੇ। ਸੋ ਉਹੀ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਗਿਆਰ੍ਹਵੇਂ ਗੁਰੂ ਦੇ ਵਜੋਂ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ, ਉਹਨਾਂ ਥਾਪੜਾ ਦਿੱਤਾ। ਸੋ ਇਹ ਆਪਣੇ ਆਪ ਦੇ ਵਿੱਚ ਅਹਿਮ ਤਸਵੀਰ ਇਸ ਮੌਕੇ ਅਸੀਂ ਦੇਖ ਪਾ ਰਹੇ ਹਾਂ। ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਸਿੱਧੀ ਤਸਵੀਰ ਗੁਰੂ ਘਰ ਦੇ ਵਿੱਚ, ਜਿੱਥੇ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਜੋ ਨੇ ਉਹ ਚੱਲ ਰਹੇ ਨੇ, ਅੱਜ ਭੋਗ ਪਾਏ ਜਾਣਗੇ। ਸੋ ਪਟਨਾ ਸਾਹਿਬ ਦੇ ਵਿੱਚ ਜਿੱਥੇ ਗੁਰੂ ਸਾਹਿਬ ਦਾ ਬਚਪਨ ਬੀਤਿਆ, ਜਿੱਥੇ ਉਹਨਾਂ ਨੇ ਆਪਣਾ ਬਾਲ ਕਾਲ ਬਿਤਾਇਆ ਔਰ ਇਸ ਮੌਕੇ ਉਹਨਾਂ ਦੇ ਸਾਥੀ ਰਹੇ। ਸੋ ਇਹ ਤਮਾਮ ਕਿੱਸੇ ਕਹਾਣੀਆਂ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਨੇ ਔਰ ਉਹਨਾਂ ਦਾ ਜੋ ਫਲਸਫਾ ਕਿ ਕਿਸੇ ਦੀ ਵੀ ਈਨ ਨਹੀਂ ਮੰਨਣੀ, ਜਦੋਂ ਲੋੜ ਪਏ ਤਾਂ ਹਥਿਆਰ ਚੁੱਕਣੇ ਵੀ ਜਾਇਜ਼ ਨੇ, ਜਦੋਂ ਪਾਣੀ ਸਿਰ ਤੋਂ ਲੰਘ ਜਾਏ। ਸੋ ਦਸਮ ਪਿਤਾ ਦੇ ਵੱਲੋਂ ਇਹ ਜੋ ਫਲਸਫੇ ਦਿੱਤੇ ਗਏ, ਅੱਜ ਜੀਵਨ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਸੀਂ ਅਪਣਾ ਰਹੇ ਹਾਂ ਔਰ ਅਹਿਦ ਲਿਆ ਜਾਏਗਾ ਕਿ ਅੱਜ ਉਹਨਾਂ ਦੇ ਦਰਸਾਏ ਉਸ ਰਾਹ ਤੇ, ਉਸ ਮਾਰਗ ਤੇ ਅਸੀਂ ਚੱਲੀਏ। ਸੋ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਦੇ ਵਿੱਚ ਜਿੱਥੇ ਸੰਗਤ ਨਤਮਸਤਕ ਹੋ ਰਹੀ ਹੈ, ਉੱਥੇ ਹੀ ਅੰਮ੍ਰਿਤਪਾਨ ਜੋ ਨੇ ਉਹ ਵੀ ਕਰਵਾਏ ਜਾਣਗੇ। ਔਰ ਖਾਸ ਤੌਰ ਤੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਵੀ ਦਰਬਾਰ ਕਰਵਾਇਆ ਜਾਂਦਾ ਸੀ, ਅੱਜ ਕਵੀ ਦਰਬਾਰ ਜੋ ਹੈ ਉਹ ਵੀ ਕਰਵਾਇਆ ਜਾਏਗਾ। ਸੋ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਤੋਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਗੁਰੂ ਘਰ ਦੇ ਵਿੱਚ ਜੋ ਪਰੰਪਰਾ ਹੈ, ਜੋ ਰਵਾਇਤ ਹੈ, ਉਸ ਹਿਸਾਬ ਦੇ ਨਾਲ ਸੰਗਤ ਜੋ ਹੈ ਉਹ ਨਤਮਸਤਕ ਹੋ ਰਹੀ ਹੈ। ਉਸ ਮੌਕੇ ਚੌਰ ਸਾਹਿਬ ਕੀਤੇ ਜਾ ਰਹੇ ਨੇ ਤੇ ਯਾਦ ਕੀਤਾ ਜਾ ਰਿਹਾ ਹੈ ਗੁਰਸੰਗਤ ਕੀਨੀ ਖਾਲਸਾ। ਸੋ ਵਾਕਈ ਹੀ ਯਾਦ ਕੀਤਾ ਜਾ ਰਿਹਾ ਹੈ ਕਿਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਦੇ ਵੱਲੋਂ ਫਲਸਫਾ ਦਿੱਤਾ ਗਿਆ, ਗੁਰਸੰਗਤ ਕੀਨੀ ਖਾਲਸਾ ਮਨਮੁਖੀ ਦੋਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਪਟਨਾ ਸਾਹਿਬ ਦੇ ਵਿੱਚ ਵਿਸ਼ੇਸ਼ ਦੀਵਾਨ ਜੋ ਨੇ ਇਸ ਨੂੰ ਲੈ ਕੇ ਸਜਾਏ ਜਾਣਗੇ ਤੇ ਰਸਪੀਨਾ ਗੁਰਬਾਣੀ ਦਾ ਕੀਰਤਨ ਜੋ ਹੈ ਉਹ ਵੀ ਸਰਵਣ ਸੰਗਤ ਕਰ ਰਹੀ ਹੈ। ਇਸ ਬਾਰੇ ਵੀ ਇੱਕ ਇੱਕ ਤਸਵੀਰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਦੂਰ ਦਰਾਡੇ ਤੋਂ ਕਈ ਧਾਰਮਿਕ ਸ਼ਖਸੀਅਤਾਂ ਜੋ ਨੇ ਅੱਜ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹ ਵੀ ਪਹੁੰਚੇ। ਇਸ ਮੌਕੇ ਇਲਾਹੀ ਬਾਣੀ ਦਾ ਕੀਰਤਨ, ਹੁਕਮਨਾਮਾ ਸਾਹਿਬ।
ਚਾਉ ਭਇਆ ਪ੍ਰਭ ਆਸਨ ਸੁਣਿਆ, ਹਰ ਦਉ ਸਖੀ ਗ੍ਰਹਿ ਮੰਦਰ ਬਣਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਕੱਟ ਕਰਵਾ ਦਿਓ।
ਸੋ ਵਾਕਈ ਹੀ ਦੂਰ ਦਰਾਡਿਓਂ ਸੰਗਤ ਪਹੁੰਚੀ ਹੋਈ ਹੈ। ਗੁਰੂ ਘਰ ਦੇ ਵਿੱਚ ਅੱਜ ਰੌਣਕ ਬਰਕਰਾਰ ਹੈ। ਪਰ ਦੂਜੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਦੇ ਨਾਲ ਪੂਰਾ ਦਾ ਪੂਰਾ ਪਰਿਵਾਰ ਜੋ ਹੈ ਉਹ ਸਿੱਖ ਕੌਮ ਤੋਂ ਵਾਰ ਦਿੱਤਾ, ਉਸ ਤੋਂ ਬਾਅਦ ਖੁਦ ਉਹ ਕੁਰਬਾਨ ਹੋਏ। ਸੋ ਇਹ ਉਹ ਕੁਰਬਾਨੀਆਂ, ਸ਼ਾਨਾਂ ਮਤਾ ਇਤਿਹਾਸ ਅੱਜ ਯਾਦ ਕੀਤਾ ਜਾ ਰਿਹਾ ਹੈ। ਪਟਨਾ ਸਾਹਿਬ ਉਹ ਮੁਕੱਦਸ ਸਥਾਨ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ। ਸੋ ਪ੍ਰਕਾਸ਼ ਪੁਰਬ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾਂਦਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਹੋਰ ਗੁਰੂ ਘਰਾਂ ਦੇ ਵਿੱਚ ਵੀ ਅੱਜ ਇਸੇ ਤਰ੍ਹਾਂ ਦੇ ਨਾਲ ਰੌਣਕ ਬਰਕਰਾਰ ਹੈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੀ, ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਤੜਕਸਾਰ ਤੋਂ ਹੀ ਸੰਗਤ ਲੱਗੀ ਹੋਈ ਹੈ ਔਰ ਪਹੁੰਚ ਰਹੀ ਹੈ।